ਬਹੁਤ ਹੀ ਸੋਹਣਾ ਰੇਡਰ, ਬਹੁਤ ਹੀ ਤਕੜਾ, ਇੰਡੀਆ ਤੋਂ ਆਇਆ ਹੋਇਆ। ਇਹਨੂੰ ਲੱਗਾ ਮੇਜਰ ਚੜੈਕ, ਗੱਲ ਨਹੀਂ ਬਣੀ। ਸਾਊਥ ਹਾਲ ਤੋਂ ਬਿੱਟੂ ਰੇਡ ਤੇ। ਇਹਨੂੰ ਕਹਿੰਦੇ ਨੇ ਬਿੱਟੂ ਘੋੜੀ। ਲਓ ਜੀ, ਬਿੱਟੂ ਨੂੰ ਲੱਗਾ ਚੜੈਕ, ਉਂਗਲੀ ਖੜ੍ਹੀ ਕਰਤੀ ਬਿੱਟੂ ਨੇ, ਕਹਿੰਦਾ ਪੁਆਇੰਟ। ਇਹ ਵੀ ਜੋ ਇੰਡੀਆ ਤੋਂ ਆਇਆ ਹੋਇਆ, ਬਹੁਤ ਹੀ ਤਕੜਾ ਰੇਡਰ। ਲੱਗ ਗਿਆ ਮੇਜਰ ਚੜੈਕ। ਦੇਖੋ ਕੀ ਕਰਦਾ, ਹਾਲੇ ਕੋਈ ਗੱਲ ਕਹੀ ਨਹੀਂ ਜਾਂਦੀ, ਦੋਨੋਂ ਹੀ ਬਹੁਤ ਤਕੜੇ ਨੇ। ਨਹੀਂ ਬਈ, ਗੱਲ ਬਣੀ ਨਹੀਂ। ਬਿੱਟੂ ਰੇਡ ਪਾ ਰਿਹਾ ਬੈਡਫੋਰਡ ਸਲੋ ਲਈ। ਲਓ ਜੀ, ਬਿੱਟੂ ਨੂੰ ਫੇਰ ਲੱਗਾ ਮੇਜਰ ਚੜੈਕ, ਪਰ ਨਹੀਂ। ਬਿੱਟੂ ਰੇਡ ਕਰ ਰਿਹਾ ਬੈਡਫੋਰਡ ਸਲੋ ਲਈ। ਲਓ ਵੀ, ਇਹਨੂੰ ਲੱਗ ਗਿਆ ਮੇਜਰ ਚੜੈਕ, ਹਾਲੇ ਗੱਲ ਨਹੀਂ ਬਣੀ, ਭੰਗੜਾ ਪਾਉਂਦਾ, ਨੱਚਦਾ ਗਾਉਂਦਾ। ਬਿੱਟੂ ਰੇਡ ਕਰ ਰਿਹਾ ਬੈਡਫੋਰਡ ਸਲੋ ਲਈ। ਲਓ ਵੀ, ਇਹਨੂੰ ਲੱਗ ਗਿਆ ਚੜੈਕ ਤੇ ਚੜੈਕ ਨੇ ਬਰਾੜ।